ਹਾਂਜੀ, ਵੀਡੀਓ ਦੇਖ ਰਹੇ ਸਾਰੇ ਹੀ ਵੀਰਾਂ ਭੈਣਾਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਏ ਆ, ਜੋ ਕਿ ਜਾਰੀ ਕੀਤੀ ਗਈ ਹੈ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ। ਤੇ ਸਭ ਤੋਂ ਪਹਿਲਾਂ ਬੇਨਤੀ ਕਰ ਰਹੇ ਹਾਂ, ਜਿਹੜੇ ਵੀਰ ਭੈਣ ਆਪਣੇ ਚੈਨਲ ਨੂੰ ਦੇਖ ਰਹੇ ਨੇ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਇਹ ਗੱਲਬਾਤ, ਜੋ ਕਿ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਇੱਕ ਨਵਾਂ ਲੈਟਰ ਜਾਰੀ ਕੀਤਾ ਗਿਆ ਹੈ, ਜਿਹੜੇ ਕਿ ਗਰਮੀ ਨੂੰ ਦੇਖਦੇ ਹੋਏ ਘਰਾਂ ਦੇ, ਦੁਕਾਨਾਂ ਦੇ ਜਾਂ ਜਿਹੜੇ ਵਪਾਰਕ ਕਨੈਕਸ਼ਨ ਨੇ ਤੇ ਕਿਸਾਨ ਵੀਰਾਂ ਦੀਆਂ ਜਿਹੜੀਆਂ ਮੋਟਰਾਂ ਨੇ, ਉਹਨਾਂ ਦੇ ਲੋਡ ਵਧਾਉਣ ਵਾਸਤੇ। ਤਾਂ ਪਹਿਲਾਂ ਵੀ ਇਹ ਸਕੀਮ ਜਾਰੀ ਸੀ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ, ਪਰ ਪਹਿਲਾਂ ਇਸ ਜਿਹੜੀ ਲਾਸਟ ਡੇਟ ਸੀ ਉਹ ਸੱਤ ਜੂਨ ਦੋ ਹਜ਼ਾਰ ਚੌਵੀ ਤੱਕ ਸੀ। ਹੁਣ ਇਸ ਸਕੀਮ ਦੇ ਵਧੀਆ ਰਿਸਪਾਂਸ ਨੂੰ ਦੇਖਦੇ ਹੋਏ ਅਤੇ ਵੋਟਾਂ ਦੇ ਮੱਦੇਨਜ਼ਰ, ਕਿਉਂਕਿ ਕੁਝ ਵੀਰਾਂ ਦਾ ਕਹਿਣਾ ਸੀ ਕਿ ਵੋਟਾਂ ਦੇ ਵਿੱਚ ਅਸੀਂ ਬਿਜ਼ੀ ਸੀ, ਤਾਂ ਕਰਕੇ ਸਾਥੋਂ ਜਿਹੜਾ ਲੋਡ ਹੈ ਉਹ ਨਹੀਂ ਵਧਾਇਆ ਗਿਆ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਨੂੰ ਦੇਖਦੇ ਹੋਏ ਜਿਹੜਾ P C S P C L ਵੱਲੋਂ ਨਵਾਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿਹਦੇ ਵਿੱਚ ਲੋਡ ਵਧਾਉਣ ਦੀ ਜਿਹੜੀ ਡੇਟ ਹੈ ਉਹ ਤੇਈ ਜੁਲਾਈ ਦੋ ਹਜ਼ਾਰ ਚੌਵੀ ਤੱਕ ਕਰ ਦਿੱਤੀ ਗਈ ਹੈ। ਇਸ ਸਕੀਮ ਦੇ ਅੰਤਰਗਤ ਵੀਰੋ, ਜਿਹੜੇ ਲੋਡ ਵਧਾਉਣ ਦੀਆਂ ਕੀਮਤਾਂ ਨੇ, ਉਹਨਾਂ ਦੇ ਵਿੱਚ ਸਰਕਾਰ ਵੱਲੋਂ ਪੰਜਾਹ ਪਰਸੈਂਟ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈ। ਤੇ ਤੁਸੀਂ ਜੇਕਰ ਤੀਹ ਜੁਲਾਈ ਦੋ ਹਜ਼ਾਰ ਚੌਵੀ ਤੱਕ ਆਪਣੇ ਲੋਡ ਵਧਾਉਂਦੇ ਹੋ ਘਰਾਂ ਦਾ, ਦੁਕਾਨਾਂ ਦਾ ਜਾਂ ਖੇਤਾਂ ਵਾਲੇ ਮੋਟਰਾਂ ਦਾ, ਤਾਂ ਤੁਸੀਂ ਇਸ ਸਕੀਮ ਦਾ ਲਾਭ ਉਠਾ ਸਕਦੇ ਹੋ। ਤੇ ਪਿਛਲੀ ਵੀਡੀਓ ਵਿੱਚ ਵੀ ਆਪਾਂ ਇਸ ਬਾਰੇ ਜਾਣ ਗੱਲਬਾਤ ਕੀਤੀ ਸੀ, ਤੇ ਉਦੋਂ ਕੁਝ ਵੀਰ ਕਹਿ ਰਹੇ ਸੀ ਕਿ ਸਾਨੂੰ ਖਰਚੇ ਬਾਰੇ ਵੀ ਦੱਸਿਆ ਜਾਵੇ। ਤਾਂ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹਨਾਂ ਦੇ ਜਿਹੜੇ ਖਰਚੇ ਨੇ, ਕਿੰਨੇ ਕਿਲੋਵਾਟ ਮਗਰ ਕਿੰਨਾ ਖਰਚਾ ਆਪਾਂ ਨੂੰ ਪੈਣਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਘਰਾਂ ਦੇ ਜਿਹੜੇ ਘਰੇਲੂ ਲੋਡ ਨੇ, ਘਰੇਲੂ ਲੋਡ ਲੋਡਾਂ ਬਾਰੇ। ਇਹਦੇ ਵਿੱਚ ਵੀਰੋ, ਜੇਕਰ ਤੁਹਾਡਾ ਲੋਡ ਦੋ ਕਿਲੋਵਾਟ ਤੱਕ ਹੈ, ਤਾਂ ਤੁਹਾਨੂੰ ਜਿਹੜਾ ਹੁਣ ਲੋਡ ਵਧਾਉਣ ਦਾ ਖਰਚਾ ਹੈ ਉਹ ਪਰ ਕਿਲੋਵਾਟ ਪਹਿਲਾਂ ਸਾਢੇ ਚਾਰ ਸੌ ਹੁੰਦਾ ਸੀ, ਹੁਣ ਇਸ ਤੋਂ ਖਰਚਾ ਜਿਹੜਾ ਅੱਧਾ ਹੋ ਕੇ ਦੋ ਸੌ ਪੱਚੀ ਰੁਪਏ ਪਰ ਕਿਲੋਵਾਟ ਰਹਿ ਗਿਆ। ਤੇ ਇਸ ਤੋਂ ਬਾਅਦ ਜਿਹੜਾ ਦੋ ਤੋਂ ਸੱਤ ਕਿਲੋਵਾਟ ਤੱਕ ਦਾ ਜਿਹੜਾ ਪਹਿਲਾ ਖਰਚਾ ਸੀ ਉਹ ਹਜ਼ਾਰ ਰੁਪਇਆ ਸੀ, ਤੇ ਹੁਣ ਇਹ ਘਟ ਕੇ ਜਿਹੜਾ ਤੇਈ ਜੁਲਾਈ ਤੱਕ ਪੰਜ ਸੌ ਰੁਪਏ ਤੁਹਾਨੂੰ ਭਰਨਾ ਪਵੇਗਾ। ਇਹ ਤੋਂ ਬਾਅਦ ਗੱਲ ਕਰਦੇ ਆ ਜਿਹੜੇ ਵਪਾਰਕ ਕਨੈਕਸ਼ਨ ਨੇ ਦੁਕਾਨਦਾਰ ਵੀਰਾਂ ਵਾਲੇ। ਪਹਿਲਾਂ ਨਾ ਜਿਹੜਾ ਸੱਤ ਕਿਲੋਵਾਟ ਤੱਕ ਜੇਕਰ ਆਪਾਂ ਲੋਡ ਵਧਾਉਣਾ ਸੀ ਤਾਂ ਉਹਦਾ ਖਰਚਾ ਪਹਿਲਾਂ ਹਜ਼ਾਰ ਰੁਪਇਆ ਪੈਂਦਾ ਸੀ ਪਰ ਕਿਲੋਵਾਟ ਦਾ, ਤੇ ਹੁਣ ਇਹ ਖਰਚਾ ਅੱਧਾ ਹੋ ਕੇ ਪੰਜ ਸੌ ਰੁਪਏ ਰਹਿ ਗਿਆ। ਤੇ ਇਸ ਤੋਂ ਬਾਅਦ ਸੱਤ ਤੋਂ ਵੀਹ ਕਿਲੋਵਾਟ ਤੱਕ ਜਿਹੜਾ ਪਹਿਲਾ ਖਰਚਾ ਸੀ ਸੋਲਾਂ ਸੌ ਰੁਪਏ ਸੀ ਕਿਲੋਵਾਟ ਦਾ, ਤੇ ਹੁਣ ਇਹ ਸਕੀਮ ਦੇ ਰਹਿ ਤਹਿਤ ਤੁਹਾਨੂੰ ਇਹ ਸਾਰੇ ਅੱਠ ਸੌ ਰੁਪਏ ਭਰਨਾ ਪਵੇਗਾ। ਤੇ ਹੁਣ ਗੱਲਬਾਤ ਕਰਦੇ ਆ ਜਿਹੜੇ ਖੇਤੀ ਵਾਲੀਆਂ ਮੋਟਰਾਂ ਨੇ, ਕਿਸਾਨ ਵੀਰਾਂ ਕੋਲ ਕਨੈਕਸ਼ਨ ਜੋ ਮੋਟਰਾਂ ਦੇ, ਤਾਂ ਪਹਿਲਾਂ ਇਹਨਾਂ ਦਾ ਖਰਚਾ ਵੀਰੋ ਪ੍ਰਤੀ B H P service connection ਦਾ ਜਿਹੜਾ ਖਰਚਾ ਸੀ ਉਹ ਸੰਤਾਲੀ ਸੌ ਪੰਜਾਹ ਰੁਪਏ ਸੀ, ਅਤੇ ਜਿਹੜਾ ਹੁਣ ਇਹ ਸਕੀਮ ਦੇ ਰਾਹੀਂ ਤੁਹਾਨੂੰ ਲਾਭ ਮਿਲਣਾ ਹੈ ਉਹਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਪੱਚੀ ਸੌ ਰੁਪਏ ਭਰਨੇ ਪੈਣਗੇ। ਅਤੇ ਇਹਦੇ ਨਾਲ ਹੀ ਜਿਹੜੇ ਸਿਕਿਉਰਿਟੀ ਦੇ ਖਰਚੇ ਪਹਿਲਾਂ ਚਾਰ ਸੌ ਰੁਪਏ ਸੀ, ਉਹ ਵੀ ਘਟਾ ਕੇ ਹੁਣ ਦੋ ਸੌ ਦੋ ਸੌ ਰੁਪਏ ਕਰ ਦਿੱਤੇ ਗਏ ਨੇ। ਇਹ ਸਕੀਮ ਵੀਰੋ ਤੀਹ ਜੁਲਾਈ ਦੋ ਹਜ਼ਾਰ ਚੌਵੀ ਤੱਕ ਹੈ। ਉਦੋਂ ਤੱਕ ਸਾਰੇ ਕਿਸਾਨ ਵੀਰ ਆਪਣੇ ਮੋਟਰਾਂ ਜਿਹੜੇ ਲੋਡ ਵਗੈਰਾ ਵਧਾਉਣੇ ਨੇ, ਕਿਉਂਕਿ ਝੋਨੇ ਦਾ ਸੀਜ਼ਨ ਆ ਰਿਹਾ, ਤਾਂ ਆਪਾਂ ਨੂੰ ਹਰ ਸਾਲ ਲੋਡ ਵਧਾਉਣੇ ਪੈਂਦੇ ਆ, ਵੱਡੀਆਂ ਮੋਟਰਾਂ ਪਾਉਣੀਆਂ ਪੈਂਦੀਆਂ, ਤਾਂ ਕਿ ਤੁਸੀਂ ਤੀਹ ਜੁਲਾਈ ਤੱਕ ਆਪਣੇ ਜਿਹੜੇ ਲੋਡ ਵਧਵਾ ਕੇ ਇਸ ਸਕੀਮ ਦਾ ਜਿਹੜਾ ਫਾਇਦਾ ਉਹ ਚੱਕ ਸਕਦੇ ਹੋ। ਤਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।